ਰਿੰਕੇ ਨੇ ਪੈਸੇ ਨਹੀਂ ਕਮਾਏ, ਪਿਆਰ ਕਮਾਇਆ। ਇਸ ਕਰਕੇ ਮੈਂ ਵਿਰੋਧੀਆਂ ਦੇ ਨਾਲ ਨਾਲ ਜਿਹੜੇ ਕੋਈ ਇੱਕਾ ਦੁੱਕਾ, ਪਤਾ ਨਹੀਂ ਉਹ ਕੌਣ ਨੇ, ਮੈਂ ਤੁਹਾਨੂੰ ਪਹਿਲੇ ਦੱਸ ਚੁੱਕਾ, ਮੈਂ ਨਹੀਂ ਜਾਣਦਾ ਕਿਸੇ ਨੂੰ, ਪਰ ਇਹ ਵਾਰਡ ਵਾਸੀਆਂ ਨੂੰ ਮੈਂ ਇੱਕੋ ਗੱਲ ਕਹਿਣਾ ਕਿ ਜਿਸ ਤਰ੍ਹਾਂ ਤੁਸੀਂ ਉਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ।
ਮਧਾਣੀਆਂ ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ। ਇੱਕ ਕੁੱਜੇ ਵਿੱਚ ਬਾਜਰਾ ਤੇ ਇੱਕ ਕੁੱਜੇ ਵਿੱਚ ਰੂੰ, ਮੈਂ ਥੋੜਾ ਮੈਂ ਵੀ ਗਰੀਬ ਬਹੁਤਾ ਵੀ ਗਰੀਬ, ਤੂੰ ਥੋੜਾ ਮੈਂ ਵੀ ਗਰੀਬ।
ਬੋਲੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸੋਨਾ।
ਲੱਖਾਂ ਮਾਵਾਂ ਪੁੱਤ
ਲੱਖਾਂ ਮਾਵਾਂ ਪੁੱਤ ਜੰਮਦੀਆਂ,
ਰਿੰਕੇ ਜਿਹਾ ਨਹੀਂ ਹੋਣਾ।
ਬੱਲੇ ਬੱਲੇ ਹੋ ਗਈ ਏ, ਹੋ ਗਈ ਏ, ਬੱਲੇ ਬੱਲੇ ਹੋ ਗਈ ਏ, ਹੋ ਗਈ ਏ।
ਮੈਂ ਇਹਨਾਂ ਨੂੰ thank you ਕਹਿ ਕੇ ਜਾਂ ਇਹਨਾਂ ਦਾ ਧੰਨਵਾਦ ਕਰਕੇ, ਉਹ ਤੇ ਮੈਂ ਆਪ ਨਹੀਂ ਵੀ ਹੋ ਗਈ। ਇਹਨਾਂ ਦਾ ਧੰਨਵਾਦ ਮੈਂ ਆਪਣੇ ਬੋਟੀਆਂ ਵੀ ਲਾ ਕੇ ਦੇਣਾ, ਮੈਂ ਤਾਂ ਵੀ ਨਹੀਂ ਕਰ ਸਕਦੀ।
ਜਿੰਦਾਬਾਦ। ਰਿੰਕਾ ਆ ਗਿਆ ਕੌਂਸਲਰ ਜਿੰਦਾਬਾਦ। ਰਿੰਕਾ ਕੌਂਸਲਰ ਜਿੰਦਾਬਾਦ। ਰਿੰਕਾ ਕੌਂਸਲਰ ਜਿੰਦਾਬਾਦ।
ਇੱਕੀ ਦੁੱਕੀ ਰਹਿਣ ਨਹੀਂ ਦੇਣੀ,
ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਇੱਕੀ ਦੁੱਕੀ ਰਹਿਣ ਨਹੀਂ ਦੇਣੀ,
ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਰਿੰਕੇ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਰਿੰਕੇ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
Congress ਆ ਗਿਆ ਰਿੰਕਾ, ਆ ਗਿਆ ਰਿੰਕਾ, ਦੁੱਕੀ ਟਿੱਕੀ ਰਹਿਣ ਨਹੀਂ ਦੇਣੀ,
ਜਿੰਦਾਬਾਦ। ਆ ਗਿਆ ਰਿੰਕਾ। ਆ ਗਿਆ ਰਿੰਕਾ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਦੁੱਕੀ ਟਿੱਕੀ ਰਹਿਣ ਨਹੀਂ ਦੇਣੀ,
ਨੱਕ ਤੇ ਮੱਖੀ ਬਹਿਣ ਨਹੀਂ ਦੇਣੀ।
ਮੈਂ ਸ਼ੇਰ ਜੰਮਿਆ, ਤੁਸੀਂ ਬੱਬਰ ਸ਼ੇਰ ਬਣਾਇਆ।
ਚਲੋ ਚਲੋ, ਪਾਓ ਬੋਲੀਆਂ। ਅਸੀਂ 16 ਨੰਬਰ ਵਾਰਡ ਤੋਂ ਹਾਂ ਜੀ। ਸਾਨੂੰ ਬਹੁਤ ਚੰਗਾ ਲੱਗ ਰਿਹਾ ਕਿ ਸਾਨੂੰ ਰਿੰਕੇ ਨੇ ਪਹਿਲੇ 5-7 ਸਾਲ ਦਿੱਤੇ ਸੀ, 7 ਸਾਲ ਦਿੱਤੇ ਸੀ, ਅਸੀਂ ਉਹਨੂੰ 10 ਦਿਨ ਦਿੱਤੇ ਆ। ਹੁਣ ਆਪਾਂ ਉਹਨੂੰ, ਉਹਨਾਂ ਨੂੰ 5 ਸਾਲ ਦੇਣੇ ਆ। ਇਹ ਸਾਡਾ ਪਿਆਰ ਹੈ ਜਿਹੜਾ ਰਿੰਕੇ ਨੇ ਸਾਨੂੰ ਦਿੱਤਾ ਤਾਂ ਅਸੀਂ ਰਿੰਕੇ ਨੂੰ ਦਿੱਤਾ, ਅਸੀਂ ਹੋਰ ਕੁਛ ਨਹੀਂ ਦਿੱਤਾ, ਪਿਆਰ ਹੀ ਇੱਕ ਦੂਜੇ ਨੂੰ ਵਾਪਸ ਕੀਤਾ।
ਰਿੰਕਾ ਕੌਂਸਲਰ ਜਿੰਦਾਬਾਦ।
ਪੁਲਿਸ ਲੱਭਣ ਨੂੰ ਫਿਰਦੀ ਹੈ, ਮੈਂ ਕਿਹਾ ਲੱਭਣਾ ਕਿੱਥੇ।
ਆ ਗਿਆ ਰਿੰਕਾ, ਆ ਗਿਆ ਰਿੰਕਾ, ਆ ਗਿਆ ਰਿੰਕਾ। ਰਿੰਕੇ ਤੇਰੀ ਬੱਲੇ ਬੱਲੇ।
ਵਿਨੋਦ ਚੌਹਾਨ ਜੀ। ਅੱਜ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਇਹ ਵਗਦੇ ਦਰਿਆ ਚੋਂ ਇਹ ਆਂਧੀ ਆਈ ਸੀ ਤੇ ਜਿੰਨੇ ਕੰਪੀਟੀਟਰ ਖਲੋਤੇ ਸੀ ਨਾ, ਉਹਨਾਂ ਟੇਲੇ ਦਾ ਜ਼ੋਰ ਲਾ ਲਿਆ ਤੇ ਇਹ ਸਰਕਾਰ ਨੇ ਵੀ ਪੂਰਾ ਜ਼ੋਰ ਲਾ ਲਿਆ ਵੀ ਰਿੰਕੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਚੁਕਵਾ ਦਈਏ ਤੇ ਇਹਨੂੰ ਹਰਾ ਦਈਏ। ਪਰ ਪਬਲਿਕ, ਮਹੱਲਾ ਨਿਵਾਸੀ, ਇੱਕ ਇੱਕ ਭੈਣ ਭਰਾ, ਬਜ਼ੁਰਗ, ਬੱਚੇ, ਹਰ ਇੱਕ ਨੇ ਜੀ ਜਾਨ ਨਾਲ ਉਹਦੀ ਮਦਦ ਕੀਤੀ ਹੈ। ਇਸ ਵੇਲੇ ਉਹ 2650 ਵੋਟਾਂ ਤੋਂ ਜਿੱਤ ਚੁੱਕੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਦਾਂ ਉਹਨੇ 7 ਸਾਲ ਪਿੱਛੇ ਉਹਨੇ ਪਬਲਿਕ ਦੇ ਵਿੱਚ ਵਿਚਰਿਆ, ਪਬਲਿਕ ਦੀ ਸੇਵਾ ਕੀਤੀ ਆ, ਉਸੇ ਤਰ੍ਹਾਂ ਮੈਂ ਹੁਣ ਯਕੀਨ ਦਿਵਾਨਾ ਪਬਲਿਕ ਨੂੰ, ਮਹੱਲਾ ਨਿਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਵੀ ਜਿੱਦਾਂ ਉਹਨੇ ਅੱਗੇ ਸੇਵਾ ਕੀਤੀ ਆ, ਉੱਦਾਂ ਹੀ 5 ਸਾਲ ਜਿਹੜੇ ਕੰਮ ਰਹਿੰਦੇ ਆ, ਉਹ ਉਹਨਾਂ ਦੀ ਸੇਵਾ ਕਰੇਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਤੇ ਕੀ ਕਹਿਣਾ ਚਾਹੋਗੇ?
ਮੈਂ ਵਿਪਨ ਕੁਮਾਰ ਸ਼ਰਮਾ, ਵਾਰਡ ਨੰਬਰ 16 ਤੋਂ। ਮੇਰਾ ਛੋਟਾ ਵੀਰ ਸੰਦੀਪ ਸ਼ਰਮਾ ਰਿੰਕਾ ਕੌਂਸਲਰ 16 ਨੰਬਰ ਵਾਰਡ ਤੋਂ 2650 ਵੋਟਾਂ ਤੋਂ ਜਿੱਤਿਆ ਵਾ। ਉਹਨੂੰ ਮੇਰੇ 16 ਨੰਬਰ ਵਾਰਡ ਦੇ ਸਾਰੇ ਭੈਣ ਭਰਾਵਾਂ ਨੇ ਇੰਨਾ ਕੁ ਸਹਿਯੋਗ ਦਿੱਤਾ ਨਾ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਉਸ ਵਾਰਡ ਦੇ ਵਿੱਚੋਂ ਇੰਨਾ ਕੁ ਪਿਆਰ ਮਿਲਿਆ ਉਹਨੂੰ, ਛੋਟੇ ਵੀਰ ਨੂੰ। ਉਹਦੇ ਕੰਮ ਬੋਲਦੇ ਸੀ, ਉਹਦੇ ਕੰਮ ਬੋਲਣ ਕਰਕੇ ਇੰਨੀਆਂ ਵੋਟਾਂ ਪਈਆਂ ਵਾ। ਮੈਂ ਸਾਰੇ ਵਾਰਡ ਨੰਬਰ 16 ਦੇ ਆਪਣੇ ਭੈਣ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਵਾਂ ਕਿ ਜਿਨ੍ਹਾਂ ਨੇ
ਆ ਗਿਆ ਰਿੰਕਾ, ਆ ਗਿਆ ਰਿੰਕਾ, ਰਿੰਕੇ ਤੇਰੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ। ਜਿੰਨੇ ਮੇਰੇ ਛੋਟੇ ਵੀਰ ਦੀ ਸੰਦੀਪ ਸ਼ਰਮਾ ਰਿੰਕਾ ਦੀ ਇੱਜ਼ਤ ਰੱਖੀ ਆ, ਮੈਂ ਸਾਰੀ ਵਾਰਡ ਨੂੰ ਫੇਰ ਦੁਬਾਰਾ ਹੱਥ ਜੋੜ ਕੇ ਸਾਰੇ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ, thank you ਕਰਦਾ। ਆ ਗਿਆ ਰਿੰਕਾ, ਆ ਗਿਆ ਰਿੰਕਾ, ਰਿੰਕੇ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। Indian National Congress.
ਜਿਹੜੀ ਰਿੰਕੇ ਕੌਂਸਲਰ ਨੇ ਆ ਵੱਡੀ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਇਹ ਉਹਨਾਂ ਦੀ ਨਹੀਂ, ਵਾਰਡ ਨੰਬਰ 16 ਦੇ ਕੱਲੇ ਕੱਲੇ ਬੰਦੇ ਦੀ ਜਿੱਤ ਆ। ਕੱਲੇ ਕੱਲੇ ਬੰਦੇ ਦਾ ਨਾਰਾ ਸੀ ਕਿ ਰਿੰਕਾ ਮੈਂ ਰਿੰਕਾ। ਇਹ ਸਾਰਾ ਇਲੈਕਸ਼ਨ ਸਾਰੀ ਵਾਰਡ ਦਾ ਇਲੈਕਸ਼ਨ ਆ ਤੇ ਸਾਰੇ ਬੰਦੇ ਕੱਲੇ ਕੱਲੇ ਕੌਂਸਲਰ ਆ। ਰਿੰਕਾ ਕੌਂਸਲਰ ਜਿੰਦਾਬਾਦ।
ਰਿੰਕੇ ਭਾਈ ਨੇ ਜੋ ਕੰਮ ਕੀਤੇ ਨੇ, ਉਹਦਾ ਰਿਜ਼ਲਟ ਜਿਹੜਾ ਉਹ ਸਾਹਮਣੇ ਆਇਆ ਵਾ। ਆਉਣ ਵਾਲੇ 5 ਸਾਲਾਂ ਵਿੱਚ ਜਿੱਦਾਂ ਦੀ 7 ਸਾਲਾਂ 'ਚ ਕੰਮ ਹੋਇਆ, ਉਹਦੇ ਨਾਲੋਂ ਦੁੱਗਣੀ ਰਫ਼ਤਾਰ ਨਾਲ ਜਿਹੜਾ ਕੰਮ ਕੀਤਾ ਜਾਊਗਾ। ਇਹ ਲੋਕਾਂ ਨੇ ਇੱਕ ਬੜਾ ਭਰਵਾਂ ਹੁੰਗਾਰਾ ਦਿੱਤਾ ਵਾ। ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਵੀਰ ਜਿੰਨੇ ਵੀ ਖੜੇ ਨੇ, ਸਾਰਿਆਂ ਦੇ ਸਹਿਯੋਗ ਨਾਲ ਇੱਕ ਵੱਡੀ ਲੀਡ ਤੋਂ ਜਿਹੜੀ ਜਿੱਤ ਹਾਸਲ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਰਿੰਕਾ ਕੌਂਸਲਰ ਜਿੰਦਾਬਾਦ, ਰਿੰਕਾ ਕੌਂਸਲਰ ਜਿੰਦਾਬਾਦ।
ਨਾਰੇ ਲਾਓ ਨਾਰੇ।
ਸਰ, ਆਪਣੀ ਵਾਰਡ ਚੋਂ ਰਿੰਕੇ ਭਾਜੀ ਜਿਵੇਂ ਜਿੱਤੇ ਨੇ, 16 ਨੰਬਰ
ਹਾਂਜੀ,
ਵੱਡੀ ਲੀਡ ਤੋਂ।
ਵਾਰਡ ਤੋਂ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਮੈਂ ਤੇ ਇਹ ਕਹਿਣਾ ਭੈਣ ਕਿ ਜਿਹੜੀ ਜਿੱਤ ਹੈਗੀ ਆ ਨਾ, ਇਹ ਸਾਰੀ ਵਾਰਡ ਵਾਸੀਆਂ ਦੀ ਜਿੱਤ ਹੈਗੀ, ਕਿਉਂਕਿ ਇਹ ਮਹੱਲੇ ਦੀਆਂ ਵਾਰਡ ਦੀਆਂ ਲੇਡੀਜ਼ ਐਦਾਂ ਹੁੰਮ ਹੁਮਾ ਕੇ ਪਹੁੰਚਦੀਆਂ ਰਹੀਆਂ ਹਰ ਜਲਸੇ ਦੇ ਵਿੱਚ, ਠੀਕ ਹੈ ਨਾ। ਫਿਰ ਵੱਡੀ ਵੇਖੋ ਦਿਆਲਤਾ ਕਿੰਨੀ ਆ ਰਿੰਕੇ ਦੇ ਵਿੱਚ, ਇੰਨਾ ਕਾਈਂਡ ਹਾਰਟਡ ਬੰਦਾ ਜਿੱਤ ਕੇ ਵੀ ਨੀਵਾਂ, ਜਿੱਤ ਕੇ ਵੀ ਨੀਵਾਂ ਹੋ ਰਿਹਾ। ਉਹ ਆ ਕੇ ਪਹਿਲਾਂ ਸਾਡੇ ਘਰ ਆ ਕੇ ਉਹਨਾਂ ਨੇ ਮੱਥਾ ਟੇਕਿਆ ਗੁਰੂ ਮਾਏ ਨੂੰ, ਸਰੋਪਾ ਲਿਆ, ਉਹਦੇ ਤੋਂ ਬਾਅਦ ਉਹ ਸਰਟੀਫਿਕੇਟ ਲੈਣ ਗਿਆ। ਇਹ ਤੋਂ ਵੱਡਾ ਮੈਂ ਕੋਈ ਨਹੀਂ ਸਮਝ ਸਕਦਾ। ਨਮਰਤਾ, ਦੀਨਤਾ ਜੇ ਚੀਜ਼ ਹੈਗੀ ਆ, ਉਹਦੇ ਵਿੱਚ ਹੀ ਪ੍ਰਭੂ ਆ। ਬਾਕੀ ਜਿਹੜੇ ਰਹਿ ਗਏ ਆ ਉਹ ਕੋਈ ਗੱਲ ਨਹੀਂ, ਉਹ ਵੀ ਜਰਾ ਟੈਨਸ਼ਨ ਨਾ ਲੈਣ। ਫਿਰ ਕੀ ਹੋਇਆ, ਹਾਰ ਜਿੱਤ ਹੁੰਦੀ ਹੈ ਨਾ ਸਾਰਿਆਂ ਦੀ।
ਰਿੰਕਾ ਕੌਂਸਲਰ ਜਿੰਦਾਬਾਦ, ਰਿੰਕਾ ਕੌਂਸਲਰ ਜਿੰਦਾਬਾਦ।
ਪਰ ਦੁੱਖ ਨਾ ਜਿੱਤ। ਮੈਂ ਆ ਲੇਡੀਜ਼ ਦਾ ਖਾਸ ਕਰਕੇ ਆ ਭੈਣ ਜੀ, ਮੈਂ ਮੇਰੀ ਭੈਣ ਆੜੀ, ਇਹਦਾ ਨਾ ਇਹਨਾਂ ਦਾ ਮੈਂ ਧੰਨਵਾਦ ਕਰਦਾ, ਇਹਨਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਜੇ ਅਸਲੀ ਜਿੱਤ ਇਹਨਾਂ ਦੀ ਹੈ, ਕਿਉਂਕਿ ਬੱਚੇ ਬੱਚੇ ਦੀ ਜਿੱਤ ਆ ਆੜੀ। ਹਾਂ, ਓਕੇ।
ਮੇਰਾ ਨਾਮ ਕੰਚਨ ਅਰੋੜਾ ਹੈ ਔਰ ਮੈਂ ਭਈਆ ਦੇ ਵਾਰਡ ਦੇ ਵਿੱਚੋਂ ਹੀ ਆ, ਉਹਨਾਂ ਦੀ ਗਲੀ ਦੇ ਵਿੱਚ ਹੀ ਹੈ ਮੇਰਾ ਨਿਵਾਸ ਸਥਾਨ। ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ। ਖੁਸ਼ ਇਸ ਕਰਕੇ ਆ ਕਿਉਂਕਿ ਭਈਆ ਡਿਜ਼ਰਵ ਕਰਦੇ ਆ ਐਕਚੁਅਲੀ, ਕਿਉਂਕਿ 5 ਸਾਲ ਉਹਨਾਂ ਨੇ ਜੋ ਵੀ ਕੰਮ ਕੀਤੇ ਉਹ ਮਤਲਬ ਰਿਐਲਿਟੀ ਸੀ, ਇਹ ਨਹੀਂ ਕਿ ਝੂਠ ਹੈ ਜਾਂ ਦਿਖਾ ਰਹੇ ਆ ਜਾਂ ਕਰ ਕੁਛ ਰਹੇ, ਕਹਿ ਕੁਛ ਰਹੇ ਆ, ਇਸ ਤਰ੍ਹਾਂ ਦਾ ਕੁਛ ਨਹੀਂ। ਮੇਰੀ ਸਪੋਰਟ ਔਰ ਮੇਰੀ ਵੋਟ ਉਹਨਾਂ ਨੂੰ ਸਿਰਫ ਇਸ ਕਰਕੇ ਸੀ ਕਿਉਂਕਿ ਉਹ ਸੱਚਾ ਇਨਸਾਨ ਹੈ ਔਰ ਵਾਕਈ ਐਕਚੁਅਲੀ ਜੋ ਬੰਦਾ ਕੰਮ ਕਰ ਰਿਹਾ। ਔਰ ਮੈਂ ਬਹੁਤ ਖੁਸ਼ ਹਾਂ ਉਹਨਾਂ ਨੂੰ ਵੋਟ ਪਾ ਕੇ, ਕਿਉਂਕਿ ਮੈਂ ਹਮੇਸ਼ਾ ਸੱਚ ਦਾ ਸਾਥ ਦਿੰਦੀ ਹਾਂ, ਕਦੇ ਵੀ ਝੂਠ ਦਾ ਸਾਥ ਨਹੀਂ ਮੈਂ ਦਿੰਦੀ। ਅਗਰ ਉਹ ਝੂਠੇ ਹੁੰਦੇ ਤੇ ਸ਼ਾਇਦ ਮੈਂ ਉਹਨਾਂ ਨੂੰ ਗਲੀ ਵਿੱਚ ਰਹਿ ਕੇ ਵੀ ਮੈਂ ਉਹਨਾਂ ਨੂੰ ਵੋਟ ਨਹੀਂ ਸੀ ਕਰਨੀ, ਕਿਉਂਕਿ ਉਹ ਸੱਚ ਦਾ ਸਾਥ ਦੇ ਰਹੇ ਆ, ਐਕਚੁਅਲੀ ਕੰਮ ਕਰ ਰਹੇ ਆ, ਇਸ ਕਰਕੇ ਮੈਂ ਉਹਨਾਂ ਨੂੰ ਵੋਟ ਦਿੱਤੀ ਹੈ। ਤੇ ਮਤਲਬ ਮੇਰੀ ਪੂਰੀ ਵੋਟ ਤੇ ਸਪੋਰਟ ਰਿੰਕੇ ਭਈਆ ਵੱਲ ਹੈ।